ਮਹਾਨ ਆਚਾਰਿਆ ਚਾਣਕਿਆ ਨੇ ਕਿਹਾ ਸੀ ਕਿ ਜਿਸ ਵਿਅਕਤੀ ਨੇ ਇਹ ਸਮਝ ਲਿਆ ਕਿ ਕਦੋਂ, ਕਿੱਥੇ ਤੇ ਕਿੰਨਾ ਬੋਲਣਾ, ਉਸ ਵਿਅਕਤੀ ਦੀ ਸਫਲਤਾ ਨਿਸ਼ਚਿਤ ਹੁੰਦੀ ਹੈ। ਜਿਸ ਤਰ੍ਹਾਂ ਕਮਾਨ ਤੋਂ ਨਿਕਲਿਆ ਤੀਰ ਵਾਪਸ ਨਹੀਂ ਆਉਂਦਾ, ਠੀਕ ਉਸੇ ਤਰ੍ਹਾਂ ਮੂੰਹ ਤੋਂ ਨਿਕਲੇ ਸ਼ਬਦ ਵੀ ਵਾਪਸ ਨਹੀਂ ਆਉਂਦੇ। ਸ਼ਬਦ ਤੇ ਭਾਸ਼ਾ ਇੱਕ ਹਥਿਆਰ ਵੀ ਹਨ ਤੇ ਕਮਜ਼ੋਰੀ ਵੀ। ਸਹੀ ਸਮੇਂ ਤੇ ਸਹੀ ਸ਼ਬਦਾਂ ਦੀ ਵਰਤੋਂ ਨਾਲ ਇਨਸਾਨ ਮੁਸ਼ਕਲਾਂ ਤੋਂ ਬਚ ਸਕਦਾ, ਪਰ ਬਿਨਾਂ ਸੋਚੇ ਸਮਝੇ ਕਹੇ ਗਏ ਸ਼ਬਦ ਮੁਸ਼ਕਲਾਂ ਨੂੰ ਵਧਾ ਸਕਦੇ। ਦ੍ਰੋਪਦੀ ਵੱਲੋਂ ਦੁਰਯੋਧਨ ਬਾਰੇ ਕਿਹਾ ਗਿਆ ਕਿ ਅੰਧੇ ਦਾ ਪੁੱਤ ਅੰਧਾ ਹੀ ਹੁੰਦਾ, ਇਹੀ ਮਹਾਭਾਰਤ ਦੀ ਲੜਾਈ ਦਾ ਮੁੱਖ ਕਾਰਨ ਬਣਿਆ। ਅੱਜ ਵੀ ਲੋਕ ਆਪਣੀ ਜ਼ੁਬਾਨ ਦਾ ਇਸਤੇਮਾਲ ਹੋਰਾਂ ਨੂੰ ਹੇਠਾਂ ਦਿਖਾਉਣ ਤੇ ਖੁਦ ਨੂੰ ਵੱਡਾ ਸਾਬਤ ਕਰਨ ਲਈ ਕਰਦੇ, ਪਰ ਜੋ ਸਮਝਦਾਰ ਤੇ ਸਫਲ ਵਿਅਕਤੀ ਹੁੰਦੇ ਆ, ਉਹ ਇਹ ਚੰਗੀ ਤਰ੍ਹਾਂ ਜਾਣਦੇ ਕਿ ਉਹਨਾਂ ਨੂੰ ਕਿਸ ਵੇਲੇ ਕਿੰਨਾ ਤੇ ਕੀ ਬੋਲਣਾ ਚਾਹੀਦਾ। ਚੁੱਪ ਰਹਿਣ ਦਾ ਅਰਥ ਇਹ ਨਹੀਂ ਹੁੰਦਾ ਕਿ ਤੁਸੀਂ ਪੂਰਾ ਦਿਨ ਕੁਝ ਵੀ ਨਾ ਬੋਲੋ, ਸਗੋਂ ਇਸ ਦਾ ਮਤਲਬ ਇਹ ਵੇ ਕਿ ਬੇਵਜ੍ਹਾ ਸ਼ਬਦਾਂ ਦੀ ਵਰਤੋਂ ਨਾ ਕਰੋ। ਜਿੱਥੇ ਲੋੜ ਹੋਵੇ ਉੱਥੇ ਹੀ ਬੋਲੋ ਤੇ ਆਪਣੇ ਟੀਚਿਆਂ ਤੇ ਧਿਆਨ ਕੇਂਦਰਿਤ ਰੱਖੋ। ਚਾਣਕਿਆ ਨੇ ਆਪਣੇ ਹਜ਼ਾਰਾਂ ਵਿਦਿਆਰਥੀਆਂ ਨੂੰ ਆਪਣੇ ਸੰਤੁਲਿਤ ਸ਼ਬਦਾਂ ਨਾਲ ਜਿੱਤਿਆ ਸੀ। ਉਹ ਆਪਣੀ ਚੁੱਪੀ ਨਾਲ ਆਪਣੇ ਵੈਰੀਆਂ ਨੂੰ ਵਿਚਾਰਾਂ ਵਿੱਚ ਉਲਝਾ ਦਿੰਦੇ ਸਨ ਤੇ ਸਹੀ ਸਮਾਂ ਆਉਣ ਤੇ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਮਜ਼ਬੂਤ ਜਵਾਬ ਦਿੰਦੇ ਸਨ। ਚੁੱਪੀ ਲੋਕਾਂ ਦਾ ਧਿਆਨ ਕਿਵੇਂ ਖਿੱਚਦੀ ਹੈ, ਇਹ ਤੁਸੀਂ ਇਸ ਉਦਾਹਰਣ ਰਾਹੀਂ ਸਮਝ ਸਕਦੇ ਹੋ। ਜਦੋਂ ਇੱਕ ਅਧਿਆਪਕ ਕਲਾਸ ਵਿੱਚ ਕਿਸੇ ਵਿਸ਼ੇ ਤੇ ਗੱਲ ਕਰਦੇ ਤਾਂ ਵਿਦਿਆਰਥੀ ਉਹਨਾਂ ਦੀ ਗੱਲ ਧਿਆਨ ਨਾਲ ਸੁਣਦੇ ਆ, ਪਰ ਜਦੋਂ ਅਚਾਨਕ ਅਧਿਆਪਕ ਬੋਲਣਾ ਬੰਦ ਕਰ ਦਿੰਦੇ ਹਨ ਤਾਂ ਹਾਲ ਇੱਕ ਤਾਜੁਬ ਜਿਹਾ ਪੈਦਾ ਹੋ ਜਾਂਦਾ। ਜਦੋਂ ਤੁਸੀਂ ਆਪਣੇ ਕੰਮ ਨਾਲ ਕੰਮ ਰੱਖਦੇ ਹੋ ਤੇ ਹੋਰਾਂ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਤੇ ਸਿਰਫ ਜ਼ਰੂਰਤ ਪੈਣ ਤੇ ਬੋਲਦੇ ਹੋ, ਤਾਂ ਲੋਕ ਤੁਹਾਡੀ ਗੱਲ ਨੂੰ ਗੰਭੀਰਤਾ ਨਾਲ ਲੈਂਦੇ। ਜੋ ਵਿਅਕਤੀ ਘੱਟ ਬੋਲਦੇ ਹਨ, ਨਾ ਦੀ ਗੱਲ ਨੂੰ ਵਧੇਰੇ ਮਹੱਤਵ ਦਿੰਦੇ ਹਨ, ਬਜਾਏ ਉਹਨਾਂ ਦੇ ਜੋ ਬੇਵਜ੍ਹਾ ਬਕ-ਬਕ ਕਰਦੇ ਰਹਿੰਦੇ। ਸ਼ਾਂਤ ਰਹਿਣਾ ਗੱਲਬਾਤ ਦੇ ਦੌਰਾਨ ਵੀ ਬਹੁਤ ਮਦਦਗਾਰ ਸਾਬਤ ਹੋ ਸਕਦਾ। ਜਦੋਂ ਤੁਸੀਂ ਅਚਾਨਕ ਚੁੱਪ ਹੋ ਜਾਂਦੇ ਹੋ ਤਾਂ ਦੂਜਾ ਵਿਅਕਤੀ ਇਹ ਸੋਚਣ ਤੇ ਮਜਬੂਰ ਹੋ ਜਾਂਦਾ ਵੀ ਤੁਸੀਂ ਕੀ ਸੋਚ ਰਹੇ ਹੋ। ਉਦਾਹਰਣ ਵਜੋਂ, ਜੇਕਰ ਤੁਸੀਂ ਕਿਸੇ ਵਪਾਰਿਕ ਡੀਲ ਤੇ ਗੱਲਬਾਤ ਕਰ ਰਹੇ ਹੋ ਤਾਂ ਫੌਰੀ ਤੌਰ ਤੇ ਜਵਾਬ ਦੇਣ ਦੀ ਬਜਾਏ ਕੁਝ ਸਮਾਂ ਲਈ ਤੁਹਾਡੀ ਇਹ ਖਾਮੋਸ਼ੀ ਸਾਹਮਣੇ ਵਾਲੇ ਵਿਅਕਤੀ ਨੂੰ ਬੇਚੈਨ ਕਰ ਸਕਦੀ, ਜਿਸ ਨਾਲ ਉਹ ਜ਼ਿਆਦਾ ਬੋਲਣ ਤੇ ਮਜਬੂਰ ਹੋਵੇਗਾ ਤੇ ਤੁਹਾਨੂੰ ਗੱਲਬਾਤ ਨੂੰ ਆਪਣੇ ਹੱਕ ਵਿੱਚ ਲੈ ਕੇ ਆਉਣ ਵਿੱਚ ਮਦਦ ਮਿਲੇਗੀ। ਸ਼ਾਂਤ ਰਹਿਣਾ ਵਿਸ਼ਵਾਸ ਬਣਾਉਣ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਇੱਕ ਮਜ਼ਬੂਤ ਸਬੰਧ ਬਣਾਉਣ ਲਈ ਤੁਹਾਨੂੰ ਪਹਿਲਾਂ ਭਰੋਸਾ ਜਮਾਉਣਾ ਪਵੇਗਾ, ਜੋ ਕਿ ਤਦ ਹੀ ਸੰਭਵ ਆ ਜਦੋਂ ਤੁਸੀਂ ਸਾਹਮਣੇ ਵਾਲੇ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਹੋ। ਜੇ ਤੁਸੀਂ ਘੱਟ ਬੋਲਦੇ ਹੋ ਤੇ ਜ਼ਿਆਦਾ ਸੁਣਦੇ ਹੋ ਤਾਂ ਲੋਕ ਇਹ ਮਹਿਸੂਸ ਕਰਦੇ ਆ ਕਿ ਤੁਸੀਂ ਇੱਕ ਸਮਝਦਾਰ ਤੇ ਇੱਜ਼ਤਦਾਰ ਵਿਅਕਤੀ ਹੋ। ਇਹ ਕਿਸੇ ਨੂੰ ਵੀ ਨਜ਼ਰ ਅੰਦਾਜ਼ ਨਾ ਕਰਨ ਤੇ ਉਹਨਾਂ ਦੀ ਗੱਲ ਨੂੰ ਮਹੱਤਵ ਦੇਣ ਦੀ ਨਿਸ਼ਾਨੀ ਹੁੰਦੀ। ਜਦੋਂ ਲੋਕ ਮਹਿਸੂਸ ਕਰਦੇ ਹਨ ਕਿ ਤੁਸੀਂ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣ ਰਹੇ ਹੋ ਉਹ ਵੀ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਤੇ ਤੁਹਾਡੀਆਂ ਗੱਲਾਂ ਨੂੰ ਅਹਿਮੀਅਤ ਦਿੰਦੇ ਹਨ। ਤੁਸੀਂ ਆਪਣੇ ਆਸ-ਪਾਸ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੋਵੇਗਾ ਜੋ ਕਿਸੇ ਵੀ ਪ੍ਰਸ਼ਨ ਪੁੱਛਣ ਤੋਂ ਬਾਅਦ ਬਿਨਾਂ ਰੁਕੇ ਬੋਲਦੇ ਜਾਂਦੇ ਹਨ ਜਾਂ ਦੂਜਿਆਂ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਤੁਹਾਨੂੰ ਦੂਜੇ ਵਿਅਕਤੀ ਦੇ ਨਜ਼ਰੀਏ ਨੂੰ ਸਮਝਣ ਦਾ ਮੌਕਾ ਹੀ ਨਹੀਂ ਮਿਲਦਾ। ਐਸੇ ਕਰਕੇ ਜਦੋਂ ਵੀ ਤੁਸੀਂ ਕੋਈ ਪ੍ਰਸ਼ਨ ਪੁੱਛੋ ਤਾਂ ਬਿਨਾਂ ਕਿਸੇ ਤੁਰੰਤ ਢੁਕਵੇਂ ਜਵਾਬ ਦੇਣ ਦੀ ਕੋਸ਼ਿਸ਼ ਕੀਤੇ ਚੁੱਪ ਰਹੋ। ਦੂਜੇ ਵਿਅਕਤੀ ਦੇ ਵਿਚਾਰਾਂ ਨੂੰ ਜਾਣਨ ਦੀ ਕੋਸ਼ਿਸ਼ ਕਰੋ, ਸ਼ਾਇਦ ਤੁਸੀਂ ਕੁਝ ਨਵਾਂ ਸਿੱਖ ਸਕੋ। ਜਿੰਨਾ ਜਲਦੀ ਤੁਸੀਂ ਪ੍ਰਸ਼ਨ ਪੁੱਛਣ ਤੋਂ ਬਾਅਦ ਚੁੱਪ ਹੋ ਜਾਂਦੇ ਹੋ, ਉਨਾ ਹੀ ਜਲਦੀ ਤੁਹਾਨੂੰ ਉੱਤਰ ਮਿਲੇਗਾ। ਇਹ ਗੁਣ ਮਹਾਨ ਵਿਚਾਰਕ ਸਵਾਮੀ ਵਿਵੇਕਾਨੰਦ ਵਿੱਚ ਵੀ ਸਨ। ਉਹ ਆਪਣੇ ਗੁਰੂ ਰਾਮਕ੍ਰਿਸ਼ਨ ਜੀ ਨੂੰ ਕੋਈ ਵੀ ਪ੍ਰਸ਼ਨ ਪੁੱਛਣ ਤੋਂ ਬਾਅਦ ਪਹਿਲਾਂ ਆਪਣੇ ਵਿਚਾਰ ਨਹੀਂ ਦਿੰਦੇ ਸਨ, ਸਗੋਂ ਚੁੱਪ ਰਹਿੰਦੇ ਸਨ ਤਾਂ ਜੋ ਉਹ ਆਪਣੇ ਗੁਰੂ ਦੀ ਸੋਚ ਨੂੰ ਸਮਝ ਸਕਣ। ਸਾਇਲੈਂਸ, ਚੁੱਪੀ ਇੱਕ ਸੌਫਟ ਪਾਵਰ ਵੀ ਹੈ ਜਿਸ ਦੀ ਵਰਤੋਂ ਨਾਲ ਤੁਸੀਂ ਬਿਨਾਂ ਲੜਾਈ ਕੀਤੇ ਲੋਕਾਂ ਨੂੰ ਆਪਣੇ ਪੱਖ 'ਚੋਂ ਕਰ ਸਕਦੇ ਹੋ। ਮਹਾਤਮਾ ਗਾਂਧੀ ਇਸ ਦਾ ਸਭ ਤੋਂ ਵਧੀਆ ਉਦਾਹਰਣ ਹੈ। ਉਹ ਅਹਿੰਸਾ ਤੇ ਸੱਚਾਈ ਦੇ ਰਾਹ ਤੇ ਚੱਲੇ ਤੇ ਬਿਨਾਂ ਕਿਸੇ ਹਿੰਸਾ ਦੀ ਵਰਤੋਂ ਕੀਤੇ ਹੀ ਅੰਗਰੇਜ਼ਾਂ ਨੂੰ ਹਰਾਇਆ। ਉਹਨਾਂ ਨੂੰ ਪਤਾ ਸੀ ਕਿ ਜੇਕਰ ਭਾਰਤ ਨੇ ਅੰਗਰੇਜ਼ਾਂ ਨਾਲ ਜੰਗ ਲੜੀ ਤਾਂ ਹੋ ਸਕਦਾ ਕਿ ਹਾਰ ਹੋ ਜਾਵੇ, ਪਰ ਅਹਿੰਸਾ ਤੇ ਸਬਰ ਰਾਹੀਂ ਉਹ ਉਹਨਾਂ ਨੂੰ ਹਰਾ ਸਕਦੇ ਹਨ। ਕਈ ਵਾਰ ਵਾਦ ਵਿਵਾਦ ਤੇ ਲੜਾਈ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਦਾ, ਪਰ ਚੁੱਪ ਰਹਿਣ ਤੇ ਸਹਿਣਸ਼ੀਲਤਾ ਰਾਹੀਂ ਹੱਲ ਨਿਕਲ ਸਕਦਾ ਵਾ। ਥਾਟਫੁਲ ਸਾਇਲੈਂਸ, ਸੋਚਵੀਂ ਚੁੱਪੀ ਬਹੁਤ ਸਾਰੀਆਂ ਚੀ ਮੁਸੀਬਤਾਂ ਤੋਂ ਬਚਾਉਂਦੀ ਹੈ, ਜਿਸ ਦਾ ਉਲੇਖ ਵਿਦਵਾਨ ਸੁੰਤਜੋ ਨੇ ਆਪਣੀ ਕਿਤਾਬ ਵਿੱਚ ਕੀਤਾ ਹੈ। ਮੇਰਾ ਇੱਕ ਦੋਸਤ ਲੈਪਟਾਪ ਖਰੀਦਣ ਜਾ ਰਿਹਾ ਸੀ, ਪਰ ਰਾਹ ਵਿੱਚ ਹੀ ਉਸਦੀ ਮੁਲਾਕਾਤ ਬਹੁਤ ਪੁਰਾਣੇ ਦੋਸਤ ਨਾਲ ਹੋ ਗਈ। ਉਸ ਦੋਸਤ ਨੇ ਕਿਹਾ ਕਿ ਜਿੱਥੇ ਤੂੰ ਲੈਪਟਾਪ ਖਰੀਦਣ ਜਾ ਰਿਹਾ ਵਾਂ, ਉਸ ਦੇ ਕੋਲ ਹੀ ਮੇਰੇ ਜਾਣ ਪਛਾਣ ਵਾਲੇ ਦਾ ਘਰ ਆ, ਤੂੰ ਮੇਰਾ ਇਹ ਸਮਾਨ ਉੱਥੇ ਪਹੁੰਚਾ ਦਈਂ। ਉਹ ਦੋਸਤ ਮਨਾ ਨਹੀਂ ਕਰ ਸਕਿਆ ਤੇ ਸਮਾਨ ਲੈ ਲਿਆ, ਪਰ ਜਦੋਂ ਸਮਾਨ ਡਿਲੀਵਰ ਕਰਨ ਗਿਆ ਤਾਂ ਪਤਾ ਲੱਗਾ ਕਿ ਉਹ ਘਰ ਉਸ ਦੁਕਾਨ ਤੋਂ ਕਾਫੀ ਦੂਰ ਸੀ। ਉਸ ਦੀ ਬਹੁਤ ਜ਼ਿਆਦਾ ਉਹਦਾ ਸਮਾਂ ਬਰਬਾਦ ਹੋ ਗਿਆ। ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਉਹ ਬੰਦ ਹੋ ਚੁੱਕੀ ਸੀ। ਇਸ ਗੱਲ ਕਰਕੇ ਉਹ ਆਪਣੇ ਦੋਸਤ ਤੇ ਉਹਨੂੰ ਬਹੁਤ ਗੁੱਸਾ ਆਇਆ। ਇਸ ਘਟਨਾ ਤੋਂ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਕਿ ਹਰ ਬੇਨਤੀ ਨੂੰ ਹਾਂ ਨਹੀਂ ਕਰਨੀ ਚਾਹੀਦੀ, ਕਈ ਵਾਰ ਨਾ ਕਹਿਣਾ ਵੀ ਜ਼ਰੂਰੀ ਹੁੰਦਾ ਵਾ। ਇਹ ਸਭ ਤੋਂ ਇਹ ਸਿੱਖਣ ਨੂੰ ਮਿਲਦਾ ਕਿ ਚੁੱਪ ਰਹਿਣਾ, ਸਾਇਲੈਂਸ ਇੱਕ ਤਾਕਤ ਆ, ਪਰ ਬਹੁਤ ਸਾਰੀਆਂ ਮੁਸੀਬਤਾਂ ਤੋਂ ਸਾਨੂੰ ਬਚਾ ਸਕਦੀ ਹੈ। ਜੇਕਰ ਤੁਸੀਂ ਵੀ ਜ਼ਰੂਰਤ ਪੈਂਦਿਆਂ ਹੀ ਬੋਲਦੇ ਹੋ ਤਾਂ ਤੁਸੀਂ ਆਪਣੇ ਜੀਵਨ ਵਿੱਚ ਬਹੁਤ ਤਰੱਕੀ ਜਿਹੜੀ ਆ ਉਹ ਨਹੀਂ ਕਰ ਸਕਦੇ ਹੋ। ਚੁੱਪ ਰਹਿਣ ਦੀ ਇਹ ਸ਼ਕਤੀ ਤੁਹਾਨੂੰ ਹੋਰ ਲੋਕਾਂ ਨਾਲ ਵਧੀਆ ਸੰਬੰਧ ਬਣਾਉਣ, ਮਿਹਨਤ ਦੀ ਸਹੀ ਦਿਸ਼ਾ ਚੁਣਨ ਤੇ ਆਪਣੇ ਨਿਰਣਿਆਂ 'ਚ ਹੁਸ਼ਿਆਰ ਬਣਾਉਣ 'ਚ ਮਦਦ ਕਰਦੀ ਹੈ।
ਜੇਕਰ ਤੁਸੀਂ ਵੀ ਇਸ ਗੱਲ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ ਤਾਂ ਨਿਸ਼ਚਿਤ ਹੀ ਤੁਹਾਨੂੰ ਲਾਭ ਹੋਵੇਗਾ ਤੇ ਲਾਭ ਹੋਣ ਦੀ ਮੈਨੂੰ ਆਸ ਵੀ ਆ। ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਈ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤੇ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਰਹੀ ਆ, ਤਾਂ ਇਸ ਨੂੰ ਆਪਣੇ ਜੀਵਨ ਵਿੱਚ ਜ਼ਰੂਰ ਜਿਹੜਾ ਤੁਸੀਂ ਅਪਲਾਈ ਕਰਿਓ ਤੇ ਆਪਣੇ ਦੋਸਤਾਂ ਨਾਲ ਵੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਤੋਂ ਫਾਇਦਾ ਉਠਾ ਸਕਣ। ਫਿਰ ਮਿਲਦੇ ਆ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।